ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਨਵਾਂ ਅਪਡੇਟ ਲੈ ਕੇ, ਖਬਰ ਲੈ ਕੇ ਹਾਜ਼ਰ ਹਾਂ ਬਾਈ ਜੀ। ਖਬਰ ਇਹ ਸੀ ਬਾਈ ਜੀ, ਤੇ ਆਪਣੇ ਜੋ ਇੰਡੀਆ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਨਸੂਨਾਂ ਬਦਲਣ ਦੇ ਕਾਰਨ ਬਾਈ ਜੀ, ਤੁਹਾਨੂੰ ਪਤਾ ਦਿਨੋਂ ਦਿਨ ਟੈਂਪਰੇਚਰ ਚੇਂਜ ਹੋ ਰਿਹਾ ਧਰਤੀ ਦਾ, ਕਹਿ ਲਓ ਸਥਿਤੀ ਵਾਧੇ ਟੈਕਨੋਲੋਜੀ ਦੇ ਕਾਰਨ, ਤੇ ਉੱਥੇ ਦਿਨੋਂ ਹਰ ਆਪਾਂ ਹਰ ਮੌਸਮ ਦੇ ਵਿੱਚ ਦੇਖਦੇ ਹਾਂ ਗਰਮੀਆਂ ਦੇ ਵਿੱਚ ਬੱਦਲ ਫਟਦੀਆਂ ਫਟਣ ਦੀਆਂ ਦੁਰਘਟਨਾ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਹਰ ਸਾਲ ਇਹ ਨਿਊਜ਼ ਆਉਂਦੀ ਆ ਕਿ ਮਨਾਲੀ ਵਾਲੀ ਸਾਈਡ ਲਾ ਲਓ, ਆਪਣੇ ਕਿਤੇ ਵੀ ਮਨਾਲੀ ਤੋਂ ਮੰਡੀ ਵਾਲਾ ਰੋਡ ਲਾ ਲਓ, ਕਹਿ ਲਓ ਜਿਹੜਾ ਅਨੰਦਪੁਰ ਸਾਹਿਬ ਤੋਂ ਜਾਂਦਾ, ਇਹ ਸਾਈਡ ਦੁਰਘਟਨਾ ਹਰ ਸਾਲ ਹੁੰਦੀ ਹੁੰਦੀ ਨੇ, ਜਾਂ ਸ਼ਿਮਲੇ ਵਾਲੀ ਸਾਈਡ ਕਹਿ ਲਓ, ਦਿਨੋਂ ਦਿਨ ਬੱਦਲ ਫਟਣ ਦੀਆਂ ਘਟਨਾ ਹਰ ਸਾਲ ਵੱਧਦੀਆਂ ਜਾ ਰਹੀਆਂ ਨੇ। ਕਿਉਂਕਿ ਬਈ ਉਹ ਏਰੀਏ ਦੇ ਵਿੱਚ ਜਦੋਂ ਟੂਰਿਸਟ ਦਾ ਸੀਜ਼ਨ ਹੁੰਦਾ, ਆਹ ਮਹੀਨਿਆਂ ਦੇ ਵਿੱਚ ਸੈਲਾਨੀਆਂ ਦਾ ਸੀਜ਼ਨ ਹੁੰਦਾ, ਉਹਨਾਂ ਨੇ ਚਾਰ ਰੁਪਈਏ ਕਮਾਉਣੇ ਹੁੰਦੇ ਆ ਜਾਂ ਕਹਿ ਲਓ ਸਿਓ ਤੋੜਨੇ ਹੁੰਦੇ ਆ। ਉਸ ਟਾਈਮ 'ਤੇ ਬਈ ਮੀਂਹ ਪੈਣਾ ਸ਼ੁਰੂ ਹੋ ਜਾਂਦਾ, ਜਾਣੀ ਕਿ ਉੱਥੇ ਫਸਲ ਦੀ ਦਿਨੋਂ ਦਿਨ ਬਰਬਾਦੀ ਸ਼ੁਰੂ ਹੁੰਦੀ ਆ, ਰੋਡ ਕਹਿ ਲਓ ਡੈਮੇਜ ਹੋ ਜਾਂਦੇ ਆ। ਜਦੋਂ ਆਹ ਮਾਹੌਲ ਹੁੰਦਾ, ਜਿਹੜੇ ਘੁੰਮਣ ਇੱਧਰੋਂ ਲੋਕ ਜਾਂਦੇ ਨੇ ਉੱਧਰ ਦੇਖਣ, ਉਹ ਵੀ ਘੱਟ ਜਾਂਦੇ ਆ, ਇੱਕ ਦੋ ਮਹੀਨੇ ਨਹੀਂ ਜਾਂਦੇ, ਰੋਡ ਟੁੱਟ ਜਾਂਦੇ ਆ, ਫਿਰ ਡਰਦੇ ਵੀ ਰਹਿੰਦੇ ਨੇ। ਤੇ ਉਸ ਤੋਂ ਬਾਅਦ ਬਾਈ ਜੀ ਇਹ ਤਾਂ ਚਲੋ ਨੁਕਸਾਨ ਹੁੰਦਾ ਹੀ ਹੁੰਦਾ, ਜਿਹੜੇ ਉੱਥੇ ਲੋਕਲ ਲੋਕਾਂ ਦੇ ਪਾਣੀ ਆਉਣ ਦੇ ਵਿੱਚ ਛੋਟੇ-ਮੋਟੇ ਵਾਹਨ ਹੁੰਦੇ ਨੇ, ਗੱਡੀ ਕਹਿ ਲਓ, ਮੋਟਰਸਾਈਕਲ ਕਹਿ ਲਓ, ਉਹ ਵੀ ਵਿੱਚ ਤਰ ਜਾਂਦੇ ਆ। ਵਿੱਚ ਬਹੁਤ ਸਾਰੇ ਘਰ ਨੇ ਜਿਹੜੇ ਟੁੱਟ ਜਾਂਦੇ ਆ। ਬਹੁਤ ਸਾਰੇ ਇੱਦਾਂ ਦੇ ਘਰ ਹੁੰਦੇ ਨੇ ਬਾਈ ਜੀ ਜਿਨ੍ਹਾਂ ਦੇ ਵਿੱਚ ਪਹਾੜ ਦੇ ਉੱਤੋਂ ਇੱਟ ਕਹਿ ਲਓ ਪੱਥਰ ਮਿੱਟੀ ਘੱਟਾ ਆਉਣ ਦੇ ਕਾਰਨ ਉਹਨਾਂ ਦਾ ਘਰ ਹੀ ਪੂਰਾ ਦਬ ਜਾਂਦਾ, ਤੇ ਲਾ ਲਓ ਉਹਨਾਂ ਨੂੰ ਕਈ ਸਾਲ ਤਾਂ ਉਹ ਮਿੱਟੀ ਕੱਢਣ ਦੀ, ਪੱਥਰ ਕੱਢਣ ਦੀ ਲੱਗ ਜਾਣਗੇ, ਜੇ ਘਰ ਵਾਲਾ ਮੋਟਾ ਸੇਫ ਹੀ ਬਚਿਆ ਹੋਊਗਾ। ਪਹਿਲੀ ਗੱਲ ਤਾਂ ਕੱਢ ਨਹੀਂ ਸਕਦੇ ਬਾਈ ਜੀ, ਘਰ ਹੀ ਬਰਬਾਦ ਹੋ ਜਾਂਦਾ। ਤੇ ਸਾਰੀ ਉਮਰ 'ਚ ਪਹਾੜੀ ਇਲਾਕੇ 'ਚ ਬੰਦੇ ਤੋਂ ਘਰ ਮਸਾਂ ਬਣਦਾ, ਤੇ ਉਹ ਘਰ ਟੁੱਟ ਜੇ ਬਾਈ ਜੀ ਦੁਬਾਰੇ ਬਣਾਉਣਾ ਬੜਾ ਔਖਾ। ਤੇ ਇੰਨਾ ਕੁਛ ਹੋਣ ਤੋਂ ਬਾਅਦ ਫਿਰ ਬਈ ਜਿਹੜਾ ਉਹ ਪਾਣੀ ਹੁੰਦਾ ਆਪਣੇ ਆਉਂਦਾ ਥੱਲੇ ਪੰਜਾਬ ਦੇ ਏਰੀਏ 'ਚ, ਫਿਰ ਉਹ ਪੰਜਾਬ ਦੀਆਂ ਫਸਲਾਂ ਤਬਾਹ ਕਰਦਾ। ਹੁਣ ਜਦੋਂ ਡੈਮ ਲਾ ਲਓ ਕੋਈ ਵੀ, ਆਪਣੇ ਸਾਡੇ ਨੰਗਲ ਡੈਮ ਲਾ ਲਓ ਜਾਂ ਦੂਜਾ ਡੈਮ ਲਾ ਲਓ, ਉਹ ਡੈਮ ਦਾ ਓਵਰਫਲੋ ਪਾਣੀ ਹੋ ਜਾਂਦਾ, ਫਿਰ ਆਪਣੇ ਛੱਡੇ ਜਾਂਦਾ, ਆਪਣੇ ਜਿਹੜੇ ਪੰਜਾਬ ਦਾ ਅੱਧਾ ਏਰੀਆ ਡੁਬੋ ਕੇ ਰੱਖਦਾ। ਚਾਹੇ ਤਾਂ ਤੁਸੀਂ ਅੰਮ੍ਰਿਤਸਰ ਵਾਲੀ ਸਾਈਡ ਲਾ ਲਓ, ਚਾਹੇ ਪਈ ਪਟਿਆਲੇ ਵਾਲੀ ਸਾਈਡ ਲਾ ਲਓ, ਕਿੰਨਾ ਨੁਕਸਾਨ ਕਰ ਦਿਆ ਦਾ, ਫਸਲਾਂ ਬਰਬਾਦ ਹੋ ਜਾਂਦੀਆਂ, ਲੋਕਾਂ ਦੇ ਸਮਾਨ ਖਰਾਬ ਹੋ ਜਾਂਦਾ, ਤੇ ਫਿਰ ਭੱਜਾ ਦੌੜੀ 'ਚ ਬਾਈ ਜੀ ਕਿੰਨਾ ਨੁਕਸਾਨ ਹੁੰਦਾ। ਤੇ ਇਹ ਜਿਹੜਾ ਕਲਾਈਮੇਟ ਚੇਂਜ ਆ ਬਾਈ ਜੀ, ਕਈਆਂ ਨੂੰ ਲੱਗਦਾ ਹੋਊਗਾ ਸ਼ਾਇਦ ਟੈਕਨੋਲੋਜੀ ਹੋਰ ਆ ਜੂਗੀ। ਇਹ ਤੋਂ ਗੱਲ ਯਾਦ ਆ ਗਈ, ਕਈ ਕਹਿ ਦਿੰਦੇ ਆ ਬਾਈ ਜੀ ਆਪਾਂ ਕੀ ਲੈਣਾ, ਆਪਾਂ ਕੀ ਲੈਣਾ ਇਹ ਕੰਮ ਤੇ, ਕਹਿ ਦਿੰਦੇ ਆ ਵਾਤਾਵਰਨ ਚੇਂਜ ਹੁੰਦਾ ਹੁੰਦਾ ਰਹੇ, ਆਪਣੀ ਤਾਂ ਉਮਰ ਟੱਪ ਜੂ, ਆਪਾਂ ਕੀ ਲੈਣਾ। ਤੇ ਇਹ ਤੋਂ ਇੱਕ ਗੱਲ ਯਾਦ ਆ ਗਈ, ਗੱਲ ਇਹ ਯਾਦ ਆ ਗਈ ਬਾਈ ਜੀ, ਮੈਂ ਸੁਣਦਾ ਹੁੰਦਾ ਸੀਗਾ ਤੇ ਮੈਂ ਇੱਕ ਦਿਨ ਸਾਡਾ ਲੋਕਲ ਸ਼ਹਿਰ ਹੀ ਆ ਰਤੀਆ, ਉੱਥੇ ਗਿਆ ਤੇ ਸਾਡੇ ਲਵੇ ਕੁਛ ਜ਼ਮੀਨਾਂ ਜ਼ਿਆਦੇ ਨੇ ਲੋਕਾਂ ਲਵੇ, ਕਹਿ ਲਓ ਜਿੱਦਾਂ ਕਹਿ ਲਓ ਰਤਨਗੜ੍ਹ ਲਾ ਲਓ, ਉੱਥੋਂ ਦਾ ਸਰਦਾਰ ਸੀਗਾ ਉਹ। ਮੈਂ ਸੁਨਿਆਰ ਦੁਕਾਨ ਉੱਥੇ ਜਾਂਦਾ ਕੋਈ ਚਲੋ ਮਾੜੀ ਮੋਟੀ ਲੈਣ ਲੈਣ ਸੀ, ਤੇ ਉਹ ਕਹਿੰਦਾ ਵੀ ਸਰਦਾਰ ਉਹ ਬੈਠਿਆ, ਉਹਦੇ ਕੋਲੇ ਸੱਤਰ ਅੱਸੀ ਕਿੱਲੇ ਜ਼ਮੀਨ ਦੇ ਨੇ, ਉਹ ਟੈਨਸ਼ਨ 'ਚ ਬੈਠਿਆ। ਕਹਿੰਦਾ, ਮੈਂ ਕਿਹਾ ਵੀ ਕੀ ਗੱਲ ਹੋ ਗਈ? ਤੇ ਉਹ ਬੰਦੇ ਦੀ ਸੋਚ ਦੇਖ ਲਓ। ਮੈਂ ਵੀ ਇਹ ਗੱਲ ਥੋੜ੍ਹਾ ਮੈਨੂੰ ਤਾਂ ਸੋਚਦਾ ਰਹਿਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ, ਕਈ ਨਹੀਂ ਸੋਚਦਾ। ਉਹ ਬੰਦਾ ਕਹਿੰਦਾ ਅੱਜ ਮੈਂ ਅੱਸੀ ਕਿੱਲੇ ਆਪਦੇ ਜਿੰਨੇ ਵੀ ਹੈਗੇ ਨੇ ਠੇਕੇ ਤੇ ਦੇ ਦੇਣਾ, ਮੇਰੀ ਜ਼ਿੰਦਗੀ ਵਧੀਆ, ਪਰ ਆਉਣ ਵਾਲੇ ਥੋੜ੍ਹੇ ਸਮੇਂ 'ਚ ਕਹਿੰਦਾ ਪਾਣੀ ਨਹੀਂ ਰਹਿਣਾ, ਇਹ ਤਾਂ ਬੰਜਰ ਹੋ ਜੂ ਜ਼ਮੀਨ, ਰਾਜਸਥਾਨ ਬਣ ਜੂ। ਤੇ ਕਹਿੰਦਾ ਵੀ ਕੀ ਬਣੂਗਾ? ਇਹ ਗੱਲ ਤੇ ਮੈਂ ਫੇਰ ਵੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਵੀ ਹਾਲੇ ਟਾਈਮ ਪਿਆ ਗਾ। ਤੇ ਸਾਡੇ ਰਿਸ਼ਤੇਦਾਰ ਆਪਣੇ ਘਰਾਂ 'ਚ ਬੋਰ ਲਾਇਆ ਗਾ, ਉਹਨਾਂ ਨੇ ਬੋਰ ਕਾਫੀ ਡੂੰਘਾ ਲਾਇਆ ਗਾ ਛੇ ਸੌ ਫੁੱਟ ਤੇ, ਤੇ ਪਾਣੀ ਵੀ ਕਾਫੀ ਡੂੰਘੇ ਵਗ ਗਏ। ਮੈਂ ਕਿਹਾ ਵੀ ਇੱਦੂ ਗਾਹਾਂ ਹੁਣ ਤਾਂ ਤੀਹ ਦੀ ਮੋਟਰ ਪਾਤੀ, ਪੈਂਤੀ ਪੈਂਤੀ ਉਹਦੇ ਵੀ ਸਾਡੇ ਏਰੀਏ 'ਚ ਪੈ ਰਹੀ ਹੈ। ਮੈਂ ਕਿਹਾ ਇੱਦੂ ਗਾਹਾਂ, ਕਹਿੰਦੇ ਹੋਰ ਵੱਡੀ ਪੈ ਜੂ। ਮੈਂ ਕਿਹਾ ਚਲੋ ਫੇਰ ਥੋੜ੍ਹੇ ਸਾਲਾਂ ਬਾਅਦ, ਕਹਿੰਦੇ ਫਿਰ ਫੁਹਾਰੇ ਵਾਲਾ ਸਿਸਟਮ ਚੱਲ ਪਊ, ਬੂੰਦਾਂ ਨਾਲ ਹੋਣ ਲੱਗ ਗਈ। ਜੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਰਾਜਸਥਾਨ 'ਚ ਇੰਨੀ ਜ਼ਮੀਨ ਵਿਹਲੀ ਪਈ ਆ, ਜੇ ਬੂੰਦਾਂ ਨਾਲ ਹੀ ਇੰਨੀ ਟੈਕਨੋਲੋਜੀ ਆਉਣੀ ਹੁੰਦੀ, ਬੂੰਦਾਂ ਨਾਲ ਖੇਤੀ ਆਉਣੀ ਹੁੰਦੀ, ਬਈ ਰਾਜਸਥਾਨ ਦੀ ਲੱਖਾਂ ਦੇ ਲੱਖਾਂ ਦੇ ਹਿਸਾਬ ਨਾਲ ਏਕੜ ਜ਼ਮੀਨ ਮਰੱਬੇ ਵਿਹਲੇ ਪਏ ਨੇ। ਜੇ ਬੂੰਦਾਂ ਵਾਲੀ ਬਈ ਫਸਲ ਹੁੰਦੀ ਹੋਣੀ, ਉਹ ਰੇਤੇ 'ਚ ਵੀ ਹੋ ਜਾਂਦੀ। ਉਹ ਵੀ ਇੱਕ ਦਿਨ ਉਪਜਾਊ ਜ਼ਮੀਨ ਸੀ, ਅੱਜ ਪਾਣੀ ਬਿਨਾਂ ਰੇਤਾ ਹੋ ਗਈ। ਤੇ ਆਪਣੇ ਬਈ ਜ਼ਿਆਦਾਤਰ ਲੋਕ ਕੀ ਸੋਚਦੇ ਨੇ, ਅੱਜ ਅੱਜ ਦੇ ਬਾਰੇ ਸੋਚਦੇ ਨੇ, ਕੱਲ੍ਹ ਦੇ ਬਾਰੇ ਨਹੀਂ ਸੋਚਦੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਿਨ ਇਹਨੇ ਵੀ ਰਾਜਸਥਾਨ ਬਣ ਜਾਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਸ਼ਾਇਦ ਆਪਾਂ ਨੇ ਨਾ ਦੇਖ ਪਾਈਏ। ਚਾਲੀ ਨਹੀਂ ਤਾਂ ਤੀਹ ਚਾਲੀ ਪੰਜਾਹ ਸਾਲਾਂ ਨੂੰ ਇਹ ਉਹੀ ਹਾਲਾਤ ਹੋ ਜਾਣੇ ਜਦੋਂ ਧਰਤੀ ਦਾ ਪਾਣੀ ਨਹੀਂ ਰਿਹਾ ਤੇ ਨਹਿਰੀ ਪਾਣੀ ਇਹ ਨਾ ਨਹੀਂ ਪਾਇਆ ਤੇ ਹਾਲਾਤ ਮਾੜੇ ਹੋ ਜਾਣੇ। ਕਿਉਂ? ਜਦੋਂ ਬਈ ਧਰਤੀ ਦਾ ਪਾਣੀ ਨਹੀਂ ਰਹੂਗਾ, ਸ਼ਹਿਰਾਂ ਨੂੰ ਵੀ ਪਾਣੀ ਵੱਧ ਚਾਹੀਦਾ, ਫਿਰ ਫਸਲ ਵਾਸਤੇ ਕਿੱਥੋਂ ਬਚੂਗਾ? ਪਾਪੂਲੇਸ਼ਨ ਵੀ ਵਧੀ ਜਾਂਦੀ ਆ, ਉਹਨਾਂ ਨੂੰ ਵੀ ਪਾਣੀ ਵੱਧ ਚਾਹੀਦਾ। ਤੇ ਹੁਣ ਉਹ ਵੇਲਾ ਹੱਥੋਂ ਨਿਕਲ ਗਿਆ। ਜੇ ਕਹਿ ਦੋ ਵੀ ਅੱਜ ਵਾਤਾਵਰਨ ਸਹੀ ਹੋ ਜਾਊਗਾ, ਹੁਣ ਨਹੀਂ ਹੁੰਦਾ, ਹੁਣ ਟਾਈਮ ਹੱਥੋਂ ਨਿਕਲ ਗਿਆ ਬਈ। ਹੁਣ ਜਿਹੜੇ ਤੁਹਾਨੂੰ ਅੱਜ ਦੀਂਹਦੇ ਨੇ ਕਿਤੇ ਬੱਦਲ ਫਟ ਗਏ ਜਾਂ ਫਲੱਡ ਆ ਗਿਆ, ਇਹਦੀਆਂ ਦੁਰਘਟਨਾ ਹਰ ਸਾਲ ਵਧੀ ਜਾਣੀਆਂ ਨੇ। ਤੁਸੀਂ ਆਉਣ ਵਾਲੇ ਦੇ ਸਮੇਂ ਦੇ ਵਿੱਚ ਦੇਖੋਗੇ, ਇਹ ਜਿਹੜੀਆਂ ਬਾੜ ਦੀ ਸਥਿਤੀ ਹੈ, ਬੱਦਲ ਫਟਣਾ, ਇਹ ਪਲੇਨ ਜਗ੍ਹਾ 'ਚ ਵੀ, ਅੱਜ ਤਾਂ ਪਹਾੜੀ ਇਲਾਕੇ 'ਚ ਫਟਦੇ ਨੇ, ਤੁਸੀਂ ਦੇਖੋਗੇ ਪਲੇਨ ਜਗ੍ਹਾ ਦੇ ਵਿੱਚ ਵੀ ਬੱਦਲ ਫਟਿਆ ਕਰਨਗੇ, ਜਿੱਥੇ ਇੱਕ ਮਿੰਟ 'ਚ ਹੀ ਸਾਰਾ ਕੁਛ ਕਰ ਭੱਖਰ ਕਰ ਦਿਆ ਕਰਨਗੇ ਲੋਕਾਂ ਦਾ। ਕਿਉਂ? ਟੈਂਪਰੇਚਰ ਵਧੂਗਾ, ਪਾਣੀ ਉੱਤੇ ਚੜੂਗਾ, ਉਹਨੂੰ ਫਿਰ ਥੱਲੇ ਡਿੱਗਣਾ ਇੱਕ ਲਖਤ, ਫੇਰ ਗਰਮੀ ਪੈਣੀ ਹੈ, ਫੇਰ ਪਾਣੀ ਉੱਤੇ ਚੜ੍ਹਨਾ ਤੇ ਫੇਰ ਥੱਲੇ ਡਿੱਗਣਾ ਮੀਂਹ ਦੇ ਰੂਪ 'ਚ, ਰੂਪ ਦੇ ਵਿੱਚ। ਤੇ ਇਹ ਸੋਚੀ ਜਾਵੇ ਤਾਂ ਗੱਲ ਦੂਰ ਤੱਕ ਆ, ਪਰ ਕਈ ਬੰਦੇ ਨਹੀਂ ਸੋਚਦੇ। ਉਹ ਕਹਿੰਦੇ ਅੱਜ ਦਾ ਅੱਜ ਦਾ ਮੋਟਰਸਾਈਕਲ 'ਚ ਤੇਲ ਹੈਗਾ, ਆਪਾਂ ਨੇ ਕੀ ਲੈਣਾ, ਚਾਹ ਗੁੜ ਪਿਆ ਗਾ, ਅੱਗੇ ਦੇ ਜਵਾਕ ਅੱਗੇ ਸੋਚਣਗੇ, ਆਪਣੀ ਲੈਣਾ ਨਹੀਂ। ਤੇ ਹੁਣ ਕੁਛ ਕਰਿਆ ਜਾਵੇ ਤਾਂ ਵਧੀਆ ਗੱਲ ਆ। ਮੰਡੀ ਦੇ ਹਾਲਾਤ ਬਹੁਤ ਭੈੜੇ ਭਿਆਨਕ ਹੁੰਦੇ ਨੇ ਬਈ, ਜਿਹਦਾ ਘਰ ਢਹਿੰਦਾ ਉਹਨੂੰ ਪਤਾ ਹੁੰਦਾ ਤੇ ਉਹਦੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਵਗ ਜਾਂਦੀ ਆ।
ਤੇ ਬਾਕੀ ਤਾਂ ਬਾਈ ਆਪਣੇ ਵਰਗਾ ਖਬਰਾਂ ਦੇਖ ਕੇ ਕਹਿੰਦਾ ਤੇ ਕੋਈ ਗੱਲ ਨਹੀਂ। ਬਹੁਤ ਸਾਰੀਆਂ ਸਰਕਾਰਾਂ ਉੱਥੇ ਜਾਂਦੀਆਂ ਨੇ, ਦਲਾਸੇ ਦਿੰਦੀਆਂ ਨੇ, ਮੰਤਰੀ ਜਾਂਦੇ ਨੇ। ਚਲੋ ਆਪਾਂ ਕਹਿੰਦੇ ਨਹੀਂ, ਚੰਗੀ ਗੱਲ ਆ, ਜਾਣਾ ਚਾਹੀਦਾ, ਵੋਟਾਂ ਪਾਈਆਂ ਨੇ, ਪਰ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਨਹੀਂ ਮਿਲਦਾ ਬਾਈ। ਜਿਹਦਾ ਘਰ ਟੁੱਟ ਗਿਆ ਉਹਦਾ ਘਰ ਮਿਲ ਜਾਂਦਾ, ਕੁਝ ਨਹੀਂ ਮਿਲਦਾ, ਸਿਰਫ ਇੱਕ ਦਲਾਸਾ ਮਿਲਦਾ। ਤੇ ਉੱਥੇ ਲੋਕਾਂ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਜਾਂਦਾ, ਕਿਸੇ ਦੀ ਗੱਡੀ ਤੁਰ ਗਈ, ਕਿਸੇ ਦੀਆਂ ਮੌਤਾਂ ਹੋ ਗਈਆਂ। ਹੁਣ ਸੱਤਰ ਤੋਂ ਵੱਧ ਤਾਂ ਮੌਤਾਂ ਹੀ ਹੋ ਗਈਆਂ, ਉਹ ਬੰਦੇ ਨਹੀਂ ਵਾਪਸ ਆ ਸਕਦੇ। ਫਿਰ ਜਿਨ੍ਹਾਂ ਦੇ ਘਰ ਟੁੱਟ ਗਏ ਉਹ ਪਤਾ ਨਹੀਂ ਹੁਣ ਕਿਹਾ ਜਿਹਾ ਘਰ ਬਣਾਉਣਗੇ, ਤੇ ਘਰ ਵੈਸੇ ਹੀ ਹਿਮਾਚਲ ਦੇ ਵਿੱਚ ਬਹੁਤ ਮਹਿੰਗਾਈ ਆ ਬਾਈ ਬਣਾਉਣ ਦੇ ਵਿੱਚ। ਇਹ ਕਿਹੜਾ ਆਪਣਾ ਪਲੇਨ ਏਰੀਆ ਵੀ ਸਸਤੇ 'ਚ ਹੀ ਸਰ ਜਾਂਦਾ। ਤੇ ਬਾਕੀ ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਨਵਾਂ ਅਪਡੇਟ ਲੈ ਕੇ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਵੀ ਜਰੂਰ ਕਰ ਦਿਓ। ਧੰਨਵਾਦ।